ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ ਦੋਸਤੋ, ਪਿੰਡ ਰੋਡੇ, ਜ਼ਿਲ੍ਹਾ ਮੋਗਾ ਤੇ ਤਹਿਸੀਲ ਦੋਸਤੋ ਬਾਘਾ ਪੁਰਾਣਾ। ਜਿਹੜੇ ਘਰ ਚੋਂ ਵੀਡੀਓ ਤੁਹਾਨੂੰ ਦਿਖਾ ਰਿਹਾ ਜੀ, ਇੱਥੇ ਵਿਕਰੀ ਆਸੇ ਪਸ਼ੂ ਹੁੰਦੇ ਆ ਦੋਸਤੋ। ਅੱਜ ਤਿੰਨ ਨਗ ਦੋਸਤੋ ਦਿਖਾਊਂਗਾ ਨੀਲੀ ਰਾਵੀ ਨਸਲ ਦੇ ਵਿੱਚ। ਇੱਕ ਬੂਰੀ ਕੱਟੀ ਆ ਦੋਸਤੋ ਨੀਲੀ ਰਾਵੀ ਨਸਲ ਦੇ ਵਿੱਚ। ਇਸ ਤੋਂ ਇਲਾਵਾ ਦੋ ਨਗ ਦੋਸਤੋ ਬਲੈਕ ਕਲਰ ਦੇ ਵਿੱਚ ਹੋਣਗੀਆਂ ਇਹ ਨੀਲੀ ਰਾਵੀ। ਇੱਕ ਚਿੱਟੇ ਫੇਸ ਵਾਲੀ ਕੱਟੀ ਦਿਖਾਊਂਗਾ ਤੇ ਇੱਕ ਦੋਸਤੋ ਸਿੱਧੇ ਪਟੇ ਵਾਲੀ ਕੱਟੀ ਦਿਖਾਊਂਗਾ। ਅੱਖਾਂ ਉੱਖਾਂ ਦੋਵਾਂ ਕੱਟੀਆਂ, ਤਿੰਨਾਂ ਕੱਟੀਆਂ ਦੀਆਂ ਦੋਸਤੋ ਨੀਲੀਆਂ ਹੋਣਗੀਆਂ ਤੇ ਵੈਸੇ ਸਿੰਗਾਂ ਸੁੰਗਾਂ ਦੀਆਂ ਵੀ ਸੋਹਣੀਆਂ ਹੋਣਗੀਆਂ। ਇਹਨਾਂ ਦੇ ਵਿੱਚੋਂ ਜਿਹੜਾ ਵੀ ਦੋਸਤੋ ਨਗ ਤੁਹਾਨੂੰ ਪਸੰਦ ਆਊਗਾ, ਉਹਦੀ ਆ ਕੇ ਪ੍ਰੋਪਰ ਤਸੱਲੀ ਦੇ ਨਾਲ ਤੁਸੀਂ ਇੱਥੋਂ ਖਰੀਦ ਸਕਦੇ ਹੋ। ਤੇ ਬਾਕੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਅਮਰਜੀਤ, ਠੀਕ ਆ ਬਾਈ?
ਵਧੀਆ ਵਧੀਆ ਬਾਈ, ਤੁਸੀਂ ਦੱਸੋ?
ਵਧੀਆ ਵਧੀਆ, ਕਿਰਪਾ ਬਾਬੇ ਦੀ।
ਪਸ਼ੂ ਵਿਕਰੀ ਵਾਸਤੇ ਹੁੰਦੇ ਹਨਾ?
ਹਾਂ ਬਾਈ, ਆਈ ਜਾਂਦੇ ਆ ਆਪਣੇ। ਹਾਂ, ਨਾਮ ਸਤਨਾਮ ਸਿੰਘ, ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਹੈ। ਅੱਛਾ, ਨਾਂ ਦੱਸ ਦੀ ਮਾੜਾ ਜਿਹਾ ਇੱਕ ਵਾਰੀ। ਹਾਂਜੀ, ਠੀਕ ਹੈ। ਤਿੰਨ ਜਾਨਵਰ ਅੱਜ ਹੈਗੇ ਜਿਹਦੇ ਵਿੱਚ ਇੱਕ ਤਾਂ ਬੂਰੀ ਹੈ ਹਨਾ ਨੀਲੀ ਰਾਵੀ, ਤੇ ਦੋ ਨਗ ਇੱਧਰਲੇ ਪਰਲੇ ਪਾਸੇ ਵਾਲੇ।
ਹਾਂਜੀ, ਹਾਂ, ਨੀਲੀ ਰਾਵੀ ਦੇ ਦੋ।
ਠੀਕ ਹੈ। ਅੱਛਾ, ਕੀ ਡਿਟੇਲ ਹੈ ਬਈ ਇਹ ਪਹਿਲੇ ਨੰਬਰ ਵਾਲੀ ਕੱਟੀ ਦੀ?
ਇਹ ਹੈਗੀ ਆ ਬਾਈ ਸਾਲ ਤੋਂ ਪਲੱਸ ਹੈ। ਇਹ ਤਿਲਾਂ ਵਾਲੀ ਬੂਰੀ ਆ ਬਾਈ।
ਅੱਛਾ ਅੱਛਾ, ਤਲਾਲ।
ਹਾਂ, ਨੀਲੀ ਰਾਵੀ ਦੀ ਆ।
ਠੀਕ ਹੈ ਦੋਸਤੋ, ਬਾਕੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਜੀ, ਸੋਹਣੀਆਂ ਅੱਖਾਂ ਦੋਵੇਂ ਨੀਲੀਆਂ ਹੋਣਗੀਆਂ।
ਹਾਂ, ਚੰਗੀ ਕੱਟੀ ਆ। ਹਾਂ,
ਉਮਰੋਂ ਕਿੰਨੀ ਕੁ ਹੋਊਗੀ ਬਾਈ ਇਹ?
ਉਮਰ ਸਾਲ ਤੋਂ ਪਲੱਸ ਆ ਬਾਈ ਇਹ।
ਹੋਊਗੀ 12-13 ਮਹੀਨਿਆਂ ਦੀ ਹਨਾ।
ਹਾਂ, 13 ਕੁ ਮਹੀਨੇ ਦੀ ਤਾਂ ਹੋਊਗੀ ਬਾਈ।
ਠੀਕ ਹੈ। ਬਾਕੀ ਢਾਂਚਾ ਸੋਹਣਾ ਤੇ ਕੱਦ ਕਾਠ ਕਰਨ ਵਾਲੀ ਕੱਟੀ ਹੈ। ਖੋਲੀਏ ਬਈ ਮਾੜੀ ਜੀ, ਤੋਰ ਦੇ, ਗੇੜਾ ਕਢਾ ਦੇ ਇਹਦਾ ਇੱਕ। ਦੋਸਤੋ ਕੱਦ ਕਾਠ ਸੋਹਣਾ, ਸਿੰਗ ਸੁੰਗ ਸੋਹਣੇ ਆ। ਠੀਕ ਹੈ ਜੀ, ਤੇ ਕੱਟੀ ਇਹ ਤੁਹਾਨੂੰ ਪਸੰਦ ਆਊਗੀ। ਬਸ ਠੀਕ ਹੈ, ਠੀਕ ਹੈ ਬਾਈ, ਮੋੜ ਲਿਆ ਮੋੜ ਲਿਆ। ਵੈਸੇ ਸਿੰਗ ਸੁੰਗ ਬਿਲਕੁਲ ਨੇੜਿਓਂ ਗੋਲ ਕਰਨੇ ਸ਼ੁਰੂ ਕਰਤੇ ਕੱਟੀ ਨੇ। ਠੀਕ ਹੈ, ਵੈਸੇ ਰੰਗ ਵੀ ਸੋਹਣਾ ਇਸ ਕੱਟੀ ਦਾ। ਬਾਕੀ ਲੰਮੀ ਲੱਤ ਵਾਲੀ ਕੱਟੀ ਆ ਦੋਸਤੋ, ਚੰਗਾ ਕੱਦ ਕਾਠ ਕਰਨ ਵਾਲੀ ਹੈ। ਠੀਕ ਹੈ ਜੀ, ਇਹ ਤੁਹਾਨੂੰ ਪਹਿਲੇ ਨੰਬਰ ਵਾਲੀ ਦਿਖਾ ਰਿਹਾ। ਰੇਟ ਬਾਈ ਫਿਰ ਕਿਵੇਂ ਹੋਊਗਾ ਇਹਦਾ?
ਰੇਟ ਫੋਨ ਤੇ ਕਰਾਂਗੇ ਅਮਰਜੀਤ ਬਾਈ।
ਫੋਨ ਤੇ ਕਰਨਾ?
ਹਾਂ ਹਾਂ, ਫੋਨ ਤੇ ਵੀਰੇ, ਜਾਇਜ਼ ਹੀ ਹੋਣਗੇ ਆਪਣੇ, ਕੋਈ ਚੱਕਰ ਨਹੀਂ।
ਅੱਛਾ, ਤੇ ਮਾੜੇ ਜਿਹੇ ਥਣ ਦੇਖ ਲਈਏ ਮਾੜੇ ਜਿਹੇ ਤੇ। ਦੋਸਤੋ ਇਹ ਪਹਿਲੇ ਨੰਬਰ ਵਾਲੀ ਬੂਰੀ ਕੱਟੀ ਹੈ, 12-13 ਮਹੀਨੇ ਉਮਰ ਹੈ, ਥਣ ਦੋਸਤੋ ਵਧੀਆ ਹੋਣਗੇ, ਚਾਰ ਨਿਖੜਵੇ। ਠੀਕ ਹੈ ਜੀ, ਤੇ ਕੱਟੀ ਤੁਹਾਨੂੰ ਪਸੰਦ ਆਊਗੀ। ਬਸ ਛੱਡ ਦੇ। ਅੱਖਾਂ ਉੱਖਾਂ ਬਿਲਕੁਲ ਵਾਈਟ ਹੋਣਗੀਆਂ ਦੋਸਤੋ, ਤੇ ਸਿੰਗ ਬਿਲਕੁਲ ਹੀ ਨੇੜਿਓਂ ਗੋਲ ਕਰਨਾ ਸ਼ੁਰੂ ਕਰਤਾ। ਰੇਟ ਦੋਸਤੋ ਇਸ ਕੱਟੀ ਦਾ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ ਤੇ ਹੋਊਗਾ ਬਿਲਕੁਲ ਜਾਇਜ਼ ਜੀ। ਇਸ ਤੋਂ ਇਲਾਵਾ ਬਈ ਜਿਹੜੀ ਵਿਚਾਲੇ ਝੋਟੀ ਖੜੀ ਆ, ਇਹ ਕਿੰਨੇ ਟਾਈਮ ਦੀ ਹੋ ਗਈ ਹੈ?
ਹਾਂਜੀ, ਇਹ 1.5 ਸਾਲ ਦੀ ਆ ਬਾਈ।
1.5 ਸਾਲ ਦੀ ਹੈ।
ਹਾਂ
ਠੀਕ ਹੈ ਦੋਸਤੋ, ਫੇਸ ਸਾਰਾ ਵਾਈਟ ਹੋਊਗਾ, ਸਿੰਗ ਗਲਾਈ ਦੇ ਵਿੱਚ ਕਰਨੇ ਸ਼ੁਰੂ ਕਰਤੇ ਇਸ ਕੱਟੀ ਨੇ। ਠੀਕ ਹੈ, ਥੋੜੀ ਜਿਹੀ ਲਿੱਸੀ ਹੈਗੀ ਆ, ਸਾਂਭਣ ਵਾਲੀ ਆ, ਜਦੋਂ ਸਾਂਭ ਗਈ ਕੱਟੀ ਸੋਹਣੀ ਤਿਆਰ ਹੋ ਜਾਣੀ ਹੈ। ਬਾਈ ਖੋਲਣੀ ਹੈ ਜੀ। 1.5 ਸਾਲ ਦੋਸਤੋ ਉਮਰ ਹੈ, ਪੂਛ ਪਾਸ ਕਾਫੀ ਭਾਰੀ ਹੈ ਤੇ ਇਹਦੇ ਪਿਛਲੇ ਪੈਰਾਂ ਤੇ ਮਾਰਕਿੰਗ ਹੈ ਹਨਾ।
ਹਾਂ, ਪਿਛਲਿਆਂ ਤੇ ਆ ਬਾਈ।
ਠੀਕ ਹੈ, ਦੋ ਪੈਰ ਵਾਈਟ ਹੋਣਗੇ ਦੋਸਤੋ ਇਸ ਕੱਟੀ ਦੇ। ਠੀਕ ਹੈ, ਵੈਸੇ ਢਾਂਚਾ ਸੋਹਣਾ, ਕੱਦ ਕਾਠ ਸੋਹਣਾ ਤੇ ਥੋੜਾ ਜਿਹਾ ਲਿੱਸਾਪਣ ਹੈਗਾ। 1.5 ਸਾਲ ਦੋਸਤੋ ਉਮਰ ਹੈ ਇਸ ਕੱਟੀ ਦੀ, ਠੀਕ ਹੈ ਜੀ। ਤੇ ਜਿਹੜੇ ਵੀਰ ਭਰਾ ਬਰੀਡਿੰਗ ਦੇ ਉੱਤੇ ਕੰਮ ਕਰਨਾ ਚਾਹੁੰਦੇ ਆ, ਉਹਨਾਂ ਵਾਸਤੇ ਇਹ ਕੱਟੀ ਦੋਸਤੋ ਚੰਗੀ ਹੈ।
ਬਹੁਤ ਚੰਗੀ ਕੱਟੀ ਆ ਬਾਈ, ਚੰਗੀ ਮੱਝ ਦੀ ਆ।
ਹਾਂ, ਅੱਖਾਂ ਉੱਖਾਂ ਬਿਲਕੁਲ ਨੀਲੀਆਂ ਹੋਣਗੀਆਂ ਦੋਸਤੋ ਤੇ ਸਿੰਗ ਗਲਾਈ ਦੇ ਵਿੱਚ ਕਰ ਲਏ ਆ। ਇਹ ਤੁਹਾਨੂੰ ਦੂਜੇ ਨੰਬਰ ਵਾਲੀ ਕੱਟੀ ਦਿਖਾ ਰਿਹਾ। ਵੈਸੇ ਥਣ ਥੁਣ ਚਾਰ ਹੋਣਗੇ ਵਧੀਆ ਨਿਖੜਵੇ ਤੇ ਪੂਛ ਵੀ ਕਾਫੀ ਚੰਗੀ ਭਾਰੀ ਹੈ। ਇਹ ਆ ਲਓ ਦੋਸਤੋ, ਚਾਰ ਥਣ ਵਧੀਆ ਹੋਣਗੇ ਜੀ ਤੇ ਪੂਛ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ। ਰੇਟ ਦੋਸਤੋ ਇਸ ਝੋਟੀ ਦਾ ਵੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਹ ਤੁਹਾਨੂੰ ਦੂਜੇ ਨੰਬਰ ਵਾਲੀ ਝੋਟੀ ਦਿਖਾਈ ਹੈ। ਇੱਕ ਬਾਈ ਜਿਹੜੀ ਲਾਸਟ ਤੇ ਇੱਕ ਝੋਟੀ ਆਪਣੇ ਕੋਲੇ।
ਇਹ ਬਾਈ ਅਮਰਜੀਤ ਆਪਾਂ ਲਈ ਤਾਂ ਚੰਗੇ ਬੰਦੇ ਤੋਂ ਹੀ ਆ।
ਅੱਛਾ।
ਉਹਦੇ ਦੱਸਣ ਮੁਤਾਬਕ ਬੱਲੂ 2 ਦੀ ਆ ਇਹ।
ਅੱਛਾ, ਠੀਕ ਹੈ।
ਹਾਂ ਹਾਂ, ਇਹ ਵੀ ਇਸੇ ਘੇਰੇ ਚ ਦੀ ਹੋਈ ਆ ਬਾਈ, 1.5 ਸਾਲ ਕਦੇ ਘੇਰੇ ਚ ਹੀ ਆ।
ਤੇ ਕਿੰਨੇ ਕੁ ਟਾਈਮ ਦੀ ਹੋ ਗਈ ਹੈ? 1.5 ਸਾਲ ਦੇ, ਠੀਕ ਹੈ। ਤੇ ਬਾਕੀ ਫੇਸ ਸੋਹਣਾ ਦੋਸਤੋ, ਪਟਾ ਸੋਹਣਾ, ਸਿੰਗ ਬਿਲਕੁਲ ਨੇੜਿਓਂ ਗੋਲ ਕਰਨੇ ਸ਼ੁਰੂ ਕਰਤੇ ਆ ਤੇ ਬਾਕੀ ਬਾਡੀ ਬਣਤਰ ਵੀ ਚੰਗੀ ਹੈ।
ਹਾਂ, ਚੰਗੀ ਸਮੀ ਪਲੀ ਕੱਟੀ ਆ।
ਮਾਰਕਿੰਗ ਤੁਸੀਂ ਆਪ ਚੈੱਕ ਕਰ ਸਕਦੇ ਹੋ ਤੇ ਥਣ ਝੋਲੀ ਵੀ ਚੰਗੀ ਹੈ। ਵੈਸੇ ਥਣ ਤੁਹਾਨੂੰ ਦਿਖਾਊਂਗਾ ਤੇ ਬਾਈ ਕਢਾ ਦੇ ਦਾ ਵੀ ਇੱਕ ਗੇੜਾ। ਬੱਲੂ 2 ਦੀ ਹੈ ਬਾਈ ਇਹ?
ਹਾਂਜੀ, ਬੱਲੂ 2 ਦੀ। ਅੱਗੇ ਵੀ ਆਪਣੇ ਕੋਲੇ ਜੋੜਾ ਬੱਲੂ 2 ਦਾ ਹੀ ਆਇਆ ਸੀ ਪਹਿਲਾਂ, ਉਹਦੀ ਆਪਾਂ ਪਾਈ ਸੀ ਵੀਡੀਓ।
ਅੱਛਾ ਅੱਛਾ, ਠੀਕ ਹੈ।
ਹਾਂਜੀ,
ਦੋਸਤੋ ਕੱਟੀ ਸੋਹਣੀ ਆ, ਸਾਫ ਸੁਥਰੀ ਹੈ ਜੀ ਇਹ, ਠੀਕ ਹੈ। 1.5 ਸਾਲ ਉਮਰ ਹੈ, ਵੈਸੇ ਢਾਂਚਾ ਸੋਹਣਾ ਤੇ ਬਾਕੀ ਸਾਂਭਣ ਵਾਲੀ ਹੈ ਕੱਟੀ, ਇਹ ਵੀ ਸੋਹਣੀ ਝੋਟੀ ਤਿਆਰ ਹੋ ਜਾਊਗੀ। ਅੱਖਾਂ ਉੱਖਾਂ ਦੋਵੇਂ ਦੋਸਤੋ ਨੀਲੀਆਂ ਹੋਣਗੀਆਂ ਇਸ ਕੱਟੀ ਦੀਆਂ ਤੇ ਸਿੰਗ ਬਿਲਕੁਲ ਹੀ ਨੇੜਿਓਂ ਗੋਲ ਕਰਨੇ ਸ਼ੁਰੂ ਕਰਤੇ ਆ।
ਆ ਜਾ।
ਬਾਕੀ ਮਾਰਕਿੰਗ ਸਾਰੀ ਪ੍ਰੋਪਰ ਹੋਊਗੀ, ਠੀਕ ਹੈ ਜੀ। ਤੇ ਪੁੜੇ ਪਾੜੇ ਬਿਲਕੁਲ ਚੱਕਵਿਆਂ ਦੀ ਕੱਟੀ ਹੈ ਇਹ। ਉਮਰੋਂ ਤੋਂ ਦੋਸਤੋ 1.5 ਸਾਲ ਦੀ ਹੈ, ਬਾਕੀ ਥਣ ਝੋਲੀ ਚੰਗੀ ਹੈ, ਠੀਕ ਹੈ। ਥਣ ਚਾਰ ਹੋਣਗੇ ਦੋਸਤੋ ਵਧੀਆ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਦੋਸਤੋ ਲਾਸਟ ਵਾਲੀ ਕੱਟੀ ਤੁਹਾਨੂੰ ਦਿਖਾਈ ਹੈ। ਰੇਟ ਇਸ ਨਗ ਦਾ ਵੀ ਦੋਸਤੋ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਹਨਾਂ ਦੇ ਵਿੱਚੋਂ ਜਿਹੜਾ ਵੀ ਨਗ ਤੁਹਾਨੂੰ ਪਸੰਦ ਆਵੇ ਦੋਸਤੋ, ਪ੍ਰੋਪਰ ਤਸੱਲੀ ਦੇ ਨਾਲ ਖਰੀਦ ਲਿਓ, ਠੀਕ ਹੈ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।